ਕੁਦਰਤ ਦਾ ਨਿਯਮ ਹੈ ਜੋ ਕੁਝ ਵੀ ਵੰਡੋਗੇ ਉਹ ਪਿਆਰਿਓ ਸਾਡੇ ਤੁਹਾਡੇ ਕੋਲ ਬੇ ਹਿਸਾਬ ਹੋ ਕੇ ਮੁੜੇਗਾ ਜ਼ਰੂਰ ਅੱਜ ਨਹੀਂ ਤੇ ਕੱਲ ਜੋ ਕੁਝ ਵੀ ਵੰਡਾਂਗੇ ਆਪਾਂ ਭਾਵੇਂ ਉਹ ਵੰਡਣ ਵਾਲੀ ਚੀਜ਼ ਧੰਨੇ ਭਾਵੇਂ ਉਹ ਵੰਡਣ ਵਾਲੀ ਚੀਜ਼ ਅੰਨੇ ਭਾਵੇਂ ਉਹ ਵੰਡਣ ਵਾਲੀ ਚੀਜ਼ ਦੂਜਿਆਂ ਨੂੰ ਸਨਮਾਨ ਦੂਜਿਆਂ ਨੂੰ ਆਦਰ ਦੇਣਾ ਹੈ ਅਖੋਤ ਤਨ ਗੁਰੂ ਰਾਮਦਾਸ ਜੀ ਤਨ ਗੁਰੂ ਰਾਮਦਾਸ ਜੀ ਤੇ ਭਾਵੇਂ ਉਹ ਵੰਡਣ ਵਾਲੀ ਚੀਜ਼ ਦੂਜਿਆਂ ਨੂੰ અપਮਾਨਿਤ ਕਰਨਾ ਹੈ ਜਿਹੜੀ ਵੀ ਚੀਜ਼ ਵੰਡਾਂਗੇ ਨਾ ਬੇਹਿਸਾਬ ਹੋ ਕੇ ਸਾਡੇ ਕੋਲ ਵਾਪਸ ਆਏਗੀ ਹੀ ਆਏਗੀ ਪ੍ਰੇਮ ਵੰਡੋਗੇ ਪ੍ਰੇਮ ਤੁਹਾਡੇ ਕੋਲ ਬੇਹਿਸਾਬ ਹੋ ਕੇ ਆਏਗਾ ਅੱਜ ਨਹੀਂ ਤੇ ਕੱਲ੍ਹ ਨਫ਼ਰਤ ਵੰਡੋਗੇ ਨਫ਼ਰਤ ਬੇਹਿਸਾਬ ਹੋ ਕੇ ਵਾਪਸ ਆਏਗੀ ਹੀ ਆਏਗੀ ਅੱਜ ਨਹੀਂ ਤੇ ਕੱਲ ਕਿਸੇ ਨੂੰ ਦਾਨਪੁਨ ਕੀਤਾ ਨਾ ਅੰਨ ਦਾਨ ਕੀਤਾ ਕੱਪੜੇ ਦਾਨ ਕੀਤੇ ਨੇ ਕੁਝ ਵੀ ਤੂੰ ਦਾਨਪੁਨ ਕੀਤਾ ਬੇਹਿਸਾਬ ਹੋ ਕੇ ਉਹ ਤੇਰੇ ਕੋਲ ਵਾਪਸ ਆਏਗਾ ਹੀ ਆਏਗਾ ਅਖੋਤ ਤਨ ਗੁਰੂ ਰਾਮਦਾਸ ਜੀ ਤਨ ਗੁਰੂ ਰਾਮਦਾਸ ਮੋਹੱਬਤ ਵੰਡੀ ਐ ਨਾ ਮੋਹੱਬਤ ਵੰਡੀ ਐ ਪਿਆਰ ਵੰਡਿਆ ਸਭ ਦਾ ਭਲਾ ਮੰਗਿਆ ਇਹ ਚੀਜ਼ ਤੇਰੇ ਕੋਲ ਬੇ ਹਿਸਾਬ ਹੋ ਕੇ ਵਾਪਸ ਆਏਗੀ ਹੀ ਆਏਗੀ ਇਸ ਕਰਕੇ ਜਿਹੜੀ ਚੀਜ਼ ਤੈਨੂੰ ਬੇ ਹਿਸਾਬ ਚਾਹੀਦੀ ਹੈ ਨਾ ਵੱਧ ਚੜ ਕੇ ਚਾਹੀਦੀ ਹੈ ਨਾ ਉਹਨੂੰ ਮੰਡਣਾ ਸ਼ੁਰੂ ਕਰ ਤੇ ਮੰਡਣਾ ਆਖੋ ਤਾਂ ਨਾ ਗੁਰੂ ਰਾਮਦਾਸ ਜੀ ਸਭਨ ਗੁਰੂ ਰਾਮਦਾਸ ਜੀ ਯੋਰ ਨ ਲਖੋ ਨੇ ਜੀ ਧਨ ਬਾਬਾ ਦੀਪ ਸਿੰਘ